ਜੀ, ਆਪਣੇ ਗਿੱਲ ਐਗਰੀਕਲਚਰ ਫਾਰਮਿੰਗ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਜੀ ਆਪਾਂ ਇਸ ਪ੍ਰੋਡਕਟ ਬਾਰੇ। ਇਹ ਪ੍ਰੋਡਕਟ ਹੈ ਕੀਪਰ ਪਲੱਸ। ਜਿਨ੍ਹਾਂ ਦੇ ਪਸ਼ੂ ਰਪੀਟ ਕਰਦੇ ਆ, ਗੱਭਣ ਨਹੀਂ ਰਹਿੰਦੇ, ਬਾਰ-ਬਾਰ ਟੀਕਾ ਭਰਾਉਣ ਦੇ ਬਾਵਜੂਦ ਵੀ ਨਹੀਂ ਗੱਭਣ ਰਹਿੰਦੇ, ਖੁੱਲ੍ਹ ਕੇ ਹੀਟ 'ਚ ਨਹੀਂ ਆਉਂਦੇ ਗੇ, ਉਹਨਾਂ ਵਾਸਤੇ ਇਹ ਪ੍ਰੋਡਕਟ ਬਹੁਤ ਜ਼ਿਆਦਾ ਵਧੀਆ ਜੀ। ਕੀਪਰ ਪਲੱਸ ਆ ਜੀ। ਇਹਦੇ ਵਿੱਚ vitamin A, vitamin D3, vitamin E, copper, cobalt, manganese, magnesium, iron, iodine, zinc, selenium, main ਜਿਹੜੇ ਬੱਚੇਦਾਨੀ ਵਾਸਤੇ ਹੁੰਦੇ ਆ ਜੀ, omega 3 fatty acid, omega 6 fatty acid, ਇਹ ਜੇ ਬਹੁਤ ਜ਼ਿਆਦਾ ਬੈਨੀਫਿਟ ਕਰਦੇ ਓਮੇਗਾ 3 ਬੱਚੇਦਾਨੀ ਦੀ ਗਰੋਥ ਕਰਾਉਣਾ ਅਤੇ ਬੱਚੇਦਾਨੀ ਜੇ ਮੰਨ ਲਓ ਪ੍ਰੋਪਰ ਗਰੋਥ ਨਹੀਂ ਹੋਈ, ਇਹ ਸਾਲਟ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਬਾਕੀ ਵੀਰੋ, ਆ ਵੇਖੋ ਜੀ, ਆਪਣੀਆਂ ਆਹ ਰੇਤਾ ਰੱਖਿਆ ਵਾ ਜੀ। ਕੱਚੇ ਥਾਂ 'ਤੇ ਜ਼ਰੂਰ ਬੰਨ੍ਹਿਆ ਕਰੋ ਜੀ ਪਸ਼ੂਆਂ ਨੂੰ, ਕਿਉਂਕਿ ਆਹ ਰੇਤਾ ਇੱਕ ਗੱਦੇ ਦਾ ਕੰਮ ਹੀ ਕਰਦਾ। ਵੇਖੋ ਜੀ, ਹਜੇ ਹੁਣੇ ਬੰਨ੍ਹੀ ਸੀ ਆਪਣੀ ਗਾਂ ਤੇ ਆਉਣ ਸਾਰ ਹੀ ਬਹਿ ਗਈ। ਨਾਲੇ ਖੁਰ ਵਗੈਰਾ ਨਹੀਂ ਖਰਾਬ ਹੁੰਦੇ ਗੇ, ਬਹੁਤ ਵਧੀਆ ਜਾ ਕੇ ਇੱਥੇ ਮਸਤ ਹੋ ਕੇ ਰਹਿੰਦੀਆਂ ਹੈਗੀਆਂ। ਆਹ ਰੇਤਾ ਪਹਿਲਾਂ ਹੀ ਲਿਆ ਕੇ ਰੱਖਿਆ ਵਾ ਜੀ। ਰੇਤਾ ਜ਼ਰੂਰ ਸਿੱਟੋ ਪਸ਼ੂਆਂ ਥੱਲੇ ਜੀ। ਹੁਣ ਵੇਖੋ ਇੱਧਰ ਬੰਨ੍ਹਤੀਆਂ ਜੀ, ਇੱਧਰ ਸੂਰਜ, ਸਵੇਰ ਦੀ ਧੁੱਪ ਤਾਂ ਪਸ਼ੂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਵੇਖੋ, ਆਪਣੇ ਕਿਸੇ ਵੀ ਮੱਝ ਪਸ਼ੂ ਦੇ ਪਿੰਡੇ 'ਤੇ ਲਾਲੀ ਨਹੀਂ ਹੈਗੀ। ਇਹਦਾ ਕਾਰਨ ਕੀ? ਆਪਾਂ ਸਵੇਰੇ ਸਵੇਰੇ ਜ਼ਰੂਰ ਆਪਾਂ ਧੁੱਪ ਦੇ ਵਿੱਚ ਬੰਨ੍ਹਦੇ ਇਹਨਾਂ ਪਸ਼ੂਆਂ ਨੂੰ, ਘੰਟਾ, 2 ਘੰਟੇ, 3 ਘੰਟੇ। ਆਹ ਵੇਖੋ ਆਪਣੀ ਆਹ ਹੈਗੀ ਬੁਲਟ, HSB bullet ਦੀ ਆ ਜੀ। ਵੇਖੋ ਗਰੋਥ ਇਹਦੀ, 9 ਮਹੀਨੇ ਦੀ ਹਜੇ ਆ ਜੀ, ਪ੍ਰੋਪਰ ਪੂਰੀ ਗਰੋਥ 'ਚ ਆ ਜੀ, ਪੂਰੀ ਫੁੱਲ ਗਰੋਥ 'ਚ ਆ ਜੀ ਇਹ ਆਪਣੀ। ਆਹ ਕੋਹਿਨੂਰ ਦੀ ਆਪਣੀ ARKM 29 ਤੋਂ ਗੱਭਣ ਕਰਾਈ ਵੀ ਆਪਾਂ ਜੀ। ਅੱਠਵਾਂ ਮਹੀਨਾ ਚੱਲੀ ਜਾਂਦਾ, ਦੁੱਧ ਹਜੇ ਤੱਕ ਦੇਈ ਜਾਂਦੀ ਹੈ ਜੀ। ਲੰਮਾ ਸਮਾਂ ਦੁੱਧ ਦੇਣ ਵਾਲੀਆਂ ਅੱਜ ਕੱਲ੍ਹ ਮੱਝਾਂ ਬਹੁਤ ਜ਼ਿਆਦਾ ਘੱਟ ਗਈਆਂ। ਅੱਠਵਾਂ ਮਹੀਨਾ ਚੱਲੀ ਜਾਂਦਾ, ਦੁੱਧ ਹਜੇ ਤੱਕ ਦੇਈ ਜਾਂਦੀ 2 ਕਿੱਲੋ। ਆਹ 14 70 10 ਆ, ਵੇਖੋ 16-17 ਮਹੀਨਿਆਂ ਦੀ ਹੈ, ਦੋ ਵਾਰੀ ਹੀਟ 'ਚ ਆ ਚੁੱਕੀ ਹੈ ਇਹ। ਇਹ ਸਾਂਭ ਸੰਭਾਲ ਤੇ ਜੇ ਆਪਾਂ ਪਸ਼ੂ ਨੂੰ ਛੋਟੇ ਹੁੰਦੇ ਤੋਂ ਵਧੀਆ ਦੁੱਧ ਪਿਆਉਂਦੇ ਹਾਂ। ਪਹਿਲਾਂ ਵੀ ਜਦੋਂ ਪਸ਼ੂ, ਜਿਹੜੇ ਬੰਦੇ ਨੇ ਬਰੀਡ 'ਤੇ ਕੰਮ ਕਰਨਾ, ਪਸ਼ੂ ਸੂ ਪੈਂਦਾ, ਉਹਨੂੰ 3-3, 4-4, 5-5 ਕਿਲੋ ਦੁੱਧ ਜ਼ਰੂਰ ਪਿਆਓ। ਫਿਰ ਪ੍ਰੋਪਰ ਕਾਫ ਸਟਾਰਟਰ ਫੀਡ ਦਿਓ, ਫਿਰ ਕਾਫ ਗਰੋਵਰ ਦਿਓ, ਫਿਰ ਹੀਫਰ ਡਰਾਈ ਦਿਓ, ਨਾਲ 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 ਮਿਨਰਲ ਮਿਕਸਚਰ ਪਾਊਡਰ ਪਾਈ ਚੱਲੋ ਯਾਰ, ਪਸ਼ੂ ਕਿਉਂ ਨਹੀਂ ਤਿਆਰ ਹੁੰਦੇ? ਪਸ਼ੂ ਪ੍ਰੋਪਰ ਹੀਟ 'ਤੇ ਆਉਂਦੇ। ਹੁਣ ਆਪਣੀ 14 70 10 ਵਾਲੀ ਝੋਟੀ ਦੋ ਵਾਰੀ ਹੀਟ 'ਚ ਆ ਚੁੱਕੀ ਹੈ। ਉਮਰ ਇਹ 17-18 ਮਹੀਨੇ ਆ ਜੀ। ਪ੍ਰੋਪਰ ਸਾਂਭ ਸੰਭਾਲ ਕੀਤੀ ਹੋਵੇ ਤਾਂ ਕਿਉਂ ਨਹੀਂ ਪਸ਼ੂ ਹੀਟ 'ਚ ਆਉਂਦੇ? ਆਉਂਦੇ ਆ, ਪ੍ਰੋਪਰ ਹੀਟ 'ਚ ਆਉਂਦੇ ਆ। ਬਾਕੀ ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਕੱਚੇ ਥਾਂ ਜ਼ਰੂਰ ਬੰਨੋ। ਹੁਣ ਆਪਾਂ ਰੇਤੇ 'ਚ ਬੰਨੇ ਹੋਏ ਆ ਜੀ, 2-3 ਘੰਟੇ ਜਦੋਂ ਫੁੱਲ ਗਰਮੀ ਹੋ ਗਈ ਉਦੋਂ ਅੰਦਰ ਬੰਨ੍ਹੇ।
ਬਾਕੀ ਆਪਣੇ ਪੇਜ ਨੂੰ ਵੀਰੇ ਫੋਲੋ ਕਰ ਲਓ, ਕਮੈਂਟ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਦਿਓ ਵੀ ਇਹ ਜਾਣਕਾਰੀ ਹੋਰਾਂ ਵੀਰਾਂ ਤੱਕ ਵੀ ਪਹੁੰਚ ਸਕੇ। Thank you.